ਪਰ ਤੁਹਾਡੇ ਨਾਲ ਇੱਕ ਪੋਜ਼ਿਟਿਵ, ਇੱਕ ਬਹੁਤ ਵਿਲੱਖਣ ਸੇਵਾ ਸਾਂਝੀ ਕਰਨ ਲੱਗਿਆ। ਤੁਸੀਂ ਆਪੇ ਵੀਡੀਓ ਚੱਲਦਾ ਚੱਲਦਾ ਸ਼ੇਅਰ ਕਰ ਦੇਣਾ। ਵੀਰ ਹੁਣੇ ਕਿੱਥੋਂ ਆਏ ਹੋ?
ਹਨੂੰਮਾਨਗੜ੍ਹ ਤੋਂ ਆਏ ਜੀ, ਸੈਜੀਪੁਰਾ ਪਿੰਡ ਹੈ ਜੀ।
ਹਨੂੰਮਾਨਗੜ੍ਹ।
Rajasthan ਜੀ।
ਕਿੰਨੇ ਵਜੇ ਉੱਠੇ ਸੀ ਤੇ ਹੁਣ ਕਿੰਨੇ ਵਜੇ ਪਹੁੰਚੇ ਹੋ?
ਤਿੰਨ ਵਜੇ, ਤਿੰਨ ਵਜੇ ਦੇ ਚੱਲੇ ਵੇ।
ਤੇ ਹੁਣ ਕਿਆ ਟਾਈਮ ਹੋਇਆ?
ਸਾਢੇ ਅੱਠ ਹੋ ਗਏ ਜੀ।
ਸਾਢੇ ਅੱਠ ਹੋ ਗਏ। ਬਾਈ ਜੀ, ਸਵੇਰੇ ਤੜਕੇ ਤਿੰਨ ਵਜੇ ਚੱਲੇ ਹਨੂੰਮਾਨਗੜ੍ਹ ਤੋਂ। ਹਰੀਕੇ ਪੱਤਣ ਏਰੀਆ 'ਚ ਪਿੰਡ ਕੁਤੁਬਦੀਨ ਬੈਠੇ ਆ, ਜਿੱਥੇ ਸਾਰਾ ਹੜ੍ਹ ਦੀ ਮਾਰ ਬਹੁਤ ਵੱਜੀ ਹੋਈ ਹੈ ਤੇ ਬਿਆਸ ਤੇ ਸਤਲੁਜ ਦਰਿਆ ਇਕੱਠੇ ਹੋ ਕੇ ਡੁਬੋਇਆ ਪਿਆ ਪੂਰਾ ਇਲਾਕਾ। ਉੱਥੋਂ ਸੇਵਾ ਸੰਗਤ ਲੈ ਕੇ ਚੱਲੀ ਹੈ ਸਾਰੀ। ਅੱਠ ਬੰਦੇ ਆਏ ਹੋ।
ਹਾਂਜੀ, ਅੱਠ ਬੰਦੇ ਜੀ।
ਐਡੀ ਦੂਰੋਂ ਦੂਰੋਂ ਆ ਰਹੇ ਆ, ਆਪਾਂ ਵੀਡੀਓ ਦੇਖ ਰਹੇ ਆ, ਸਾਂਝੇ ਕਰ ਰਹੇ ਆ। ਆਓ, ਹੜ੍ਹ ਪੀੜਤਾਂ ਨਾਲ ਮੋਢੇ ਨਾਲ ਮੋਢਾ ਲਾਓ, ਸਾਂਝਾ ਕਰੋ। ਹਾਂ, ਇੱਕ ਨਾਲ ਨਾਲ ਇਹ ਵੀ ਗੱਲ ਚੱਲ ਰਹੀ ਆ ਕਿ ਨੈਗੇਟਿਵ ਵੀਡੀਓ ਵੀ ਆ ਜਾਂਦੇ ਇਸ ਤਰ੍ਹਾਂ ਦੇ ਕੁਛ ਨਾ ਨਾ ਧਿਆਨ ਦਿਓ। ਛੋਟੀ ਮੋਟੀ ਨੈਗੇਟਿਵਿਟੀ ਚੱਲਦੀ ਹੈ। ਕੁਝ ਬੰਦੇ ਇਰਰਿਸਪੌਂਸੀਬਲ, ਗੈਰ ਜ਼ਿੰਮੇਦਾਰਾਂ ਤਰੀਕੇ ਨਾਲ ਚੀਜ਼ਾਂ ਨੂੰ ਵੱਡੀਆਂ ਕਰਕੇ ਵੀਡੀਓ ਬਣਾ ਦਿੰਦੇ। ਐਡੀ ਕੋਈ ਗੱਲਾਂ ਨਹੀਂ ਹੈਗੀਆਂ। ਇਹਨਾਂ ਐਦਾਂ ਦੇ ਚੀਜ਼ਾਂ 'ਚ ਨਾ ਆਓ, ਕਿਉਂਕਿ ਮੇਰੇ ਨਾਲ ਥੋੜੀ ਜਿਹੀ ਕੋਈ ਨੈਗੇਟਿਵਿਟੀ ਹੋ ਜੇ ਔਰ ਮੈਂ ਕੋਈ ਗੈਰ ਜ਼ਿੰਮੇਦਾਰਾਂ ਬਿਆਨ ਦੇ ਕੇ ਸੰਗਤ ਨੂੰ ਇੱਕ ਨੈਗੇਟਿਵ ਸੁਨੇਹਾ ਦੇ ਦਾਂ, ਏਦਾਂ ਬਿਲਕੁਲ ਨਹੀਂ ਕਰਨਾ ਚਾਹੀਦਾ, ਹਨਾ। ਆਪਾਂ ਇੱਕ ਗੈ- ਜ਼ਿੰਮੇਦਾਰ ਤਰੀਕੇ ਨਾਲ, ਪੋਜ਼ਿਟਿਵ ਤਰੀਕੇ ਨਾਲ ਹੜ੍ਹ ਪੀੜਤਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਸੇਵਾ ਦੇ ਵਿੱਚ ਹਿੱਸਾ ਪਾਉਣਾ ਹੈ। ਆ ਬਾਈ ਹੁਣੀ ਇੰਨੀ ਦੂਰੋਂ ਆਏ ਆ। ਬਾਈ ਜੀ, ਬਹੁਤ ਔਖਾ ਰਿਹਾ ਸਫ਼ਰ?
ਨਹੀਂ, ਬਹੁਤ ਵਧੀਆ ਰਿਹਾ ਜੀ।
ਬਹੁਤ ਵਧੀਆ ਰਿਹਾ, ਚੜ੍ਹਦੀ ਕਲਾ 'ਚ ਪੋਜ਼ਿਟਿਵ ਆ।
ਬਹੁਤ ਵਧੀਆ। ਬਿਲਕੁਲ ਜੀ।
ਦੇਖੋ, ਬੰਦੇ ਸਮਾਈਲ ਨਹੀਂ ਹਟਦੀ, ਹਨਾ। ਬਹੁਤ ਸ਼ੁਕਰ ਹੈ ਵਾਹਿਗੁਰੂ। ਕਿੰਨੇ ਘੰਟੇ ਲੱਗੇ ਤੁਹਾਨੂੰ ਦੱਸਤਾ ਵੀਰ ਨੇ। ਤੁਹਾਡਾ ਕਿਆ ਤਜਰਬਾ ਰਿਹਾ ਇੱਥੇ ਪਹੁੰਚ ਕੇ?
ਬਾਬਾ ਜੀ, ਜਦੋਂ ਨਾ ਕਿਸੇ ਵੀ ਚੀਜ਼ ਦਾ ਆਪਣੇ ਦਿਲ 'ਚ ਜਨੂੰਨ ਹੁੰਦਾ ਹੈ ਨਾ ਵੀ ਆਪਾਂ ਆਹ ਚੀਜ਼ ਕਰਨ ਚੱਲੇ ਆ, ਤੇ ਉਦੋਂ ਜੇ ਕੋਈ ਤਕਲੀਫ ਵੀ ਹੁੰਦੀ ਹੈ ਤਾਂ ਉਹ ਬੰਦੇ ਨੂੰ ਮਹਿਸੂਸ ਨਹੀਂ ਹੁੰਦੀ ਹੈ ਨਾ।
ਹਾਂ,
ਉਹਦੀ ਇੱਕ ਨਾ ਵੀ ਆਪਣੇ ਐਨਰਜੀ ਹੁੰਦੀ ਅੰਦਰ ਵੀ ਆਪਾਂ ਆਹ ਕਰਨਾ ਹੈ, ਆਪਾਂ ਜਾਣਾ ਇਸ ਚੀਜ਼।
ਅੰਦ- ਪਾਣੀ ਵਾਲੇ ਪਾਸੇ ਗਏ?
ਅਹ ਨਹੀਂ ਜੀ, ਹਜੇ ਤੱਕ ਅਸੀਂ ਪਾਣੀ 'ਚ ਨਹੀਂ ਗਏ ਹਜੇ ਤੱਕ।
ਕੋਈ ਗੱਲ, ਸਵੇਰੇ ਤੁਹਾਨੂੰ ਬੋਟ ਤੇ ਲੈ ਕੇ ਚੱਲਾਂਗੇ ਨਾਲ, ਠੀਕ ਹੈ? ਸਵੇਰੇ ਸਾਜਰੇ ਛੇ ਵਜੇ ਦੋ ਦੋ ਬੇੜੀਆਂ ਨਿਕਲਣੀਆਂ ਇੱਥੋਂ, ਤੁਹਾਡੇ ਚਾਰ ਪੰਜ ਬੰਦੇ ਉਹਦੇ ਵਿੱਚ ਬੈਠੂਗੇ, ਲੈ ਕੇ ਚੱਲਾਂਗੇ। ਇੱਥੇ ਦੋ ਬੇੜੀਆਂ ਸੰਗਤ ਵੱਲੋਂ ਦਿੱਤੀਆਂ ਹੋਈਆਂ ਖੜੀਆਂ ਹੋਈਆਂ, ਪੂਰੇ ਕੈਂਪ ਲੱਗੇ ਹੋਏ ਨੇ ਇੱਥੇ। ਅਚਾਰ ਦਾ, ਡੰਗਰਾਂ ਦਾ, ਪਸ਼ੂ ਦਾ, ਮੱਛਰਦਾਨੀਆਂ ਦਾ, ਹਰ ਚੀਜ਼ ਦੀ ਸੇਵਾ ਚੱਲਦੀ ਹੈ। ਲੋਕਲ ਪਿੰਡ ਵਾਲੇ ਲੋਕਾਂ ਨੇ ਬਹੁਤ ਸਹਿਯੋਗ ਕੀਤਾ ਹੈ, ਗੁਰੂ ਘਰ ਨੇ ਬੜਾ ਸਹਿਯੋਗ ਕੀਤਾ ਹੈ ਤੇ ਸਾਰਾ ਰਹਿਣ ਦੀ ਪ੍ਰਬੰਧ ਹੈਗੇ ਆ। ਸੰਗਤ ਨੂੰ ਬੇਨਤੀ ਕਰਦੇ, ਸਾਡੇ ਨੰਬਰ ਥੱਲੇ ਚੱਲਦੇ ਰਹਿੰਦੇ, ਆਓ ਇੱਥੇ ਸੇਵਾ ਦੇ ਵਿੱਚ ਹਿੱਸਾ ਪਾਓ, ਬਹੁਤ ਜ਼ਰੂਰੀ ਗੱਲ ਹੈ। ਔਰ ਹਾਂ, ਆਨਲਾਈਨ ਵੀਡੀਓ ਸਾਂਝਾ ਕਰਕੇ ਆਪਣੀ ਸੇਵਾ ਨਿਭਾਉਣਾ ਬਿਲਕੁਲ ਨਾ ਭੁੱਲਿਓ, ਆਪਣੇ ਆਪ 'ਚ ਬਹੁਤ ਇੰਪੋਰਟੈਂਟ ਸੇਵਾ ਹੈ, ਹਨਾ ਜੀ? ਠੀਕ ਹੈ ਜੀ, ਫਤਿਹ ਦੀ ਸਾਥ ਨਾਲ ਵੀਡੀਓ ਕਲੋਜ਼ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।